ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭੇ। ਸਿੱਖੀ ਹੈ ਨਿਮਰਤਾ, ਸਿੱਖੀ ਹੈ ਦਿਆਲਤਾ, ਸਿੱਖੀ ਹੈ ਆਪਣਾ ਆਪ ਵਾਰਨਾ। ਸਿਦਕ ਕੀ ਹੈ ਜੀ? ਧਿਆਨ ਦੇਣਾ। ਸਿਦਕ ਬਹੁਤ ਵੱਡੀ ਦਾਤ ਹੈ। ਸਿਦਕ ਇਹੋ ਜਿਹੀ ਦਾਤ ਹੈ, ਇਹ ਅਸੰਭਵ ਨੂੰ ਵੀ ਸੰਭਵ ਬਣਾ ਦੇਗਾ। ਆਖੋ ਸਤਨਾਮ। ਗੌਰ ਕਰਿਓ, ਸਿਦਕ, ਭਰੋਸਾ, ਵਿਸਾਹ। ਅੱਜ ਅਰਦਾਸ ਕਰੋ ਕਿ ਗੁਰੂ ਦੇ ਉੱਤੇ ਸਿਦਕ ਆ ਜੇ। ਜਿਹੜੀਆਂ ਪੰਜ ਸਿੱਖੀਆਂ ਨਾ, ਸਿਦਕ ਦੀ ਸਿੱਖੀ ਬੜੀ ਵੱਡੀ ਸਿੱਖੀ ਹੈ। ਸਿਦਕ ਅਸੰਭਵ ਨੂੰ ਸੰਭਵ ਬਣਾ ਦਿੰਦਾ ਹੈ। ਅਸੰਭਵ ਹੈ ਕੋਈ ਗੱਲ, ਪਰ ਜੇ ਸਿਦਕ ਹੈ ਤੇ ਕਈ ਵਾਰੀ ਉਹ ਵੀ ਸੰਭਵ ਬਣ ਜਾਂਦੀ ਹੈ। ਤੁਹਾਨੂੰ ਉਹ ਸਾਖੀ ਯਾਦ ਹੋਏਗੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਜੋ ਪੁਰਾਣਾਂ ਦੀ ਕਥਾ ਕਰਦਾ ਸੀ ਪੰਡਤ, ਤੇ ਉਹਨੇ ਆਖਿਆ ਸੀ ਵੀ ਬੰਦੇ ਦੀ ਮੌਤ ਹੋ ਜੇ ਤੇ ਫਿਰ ਇੱਕ ਸਾਲ ਲੱਗਦਾ ਰਸਤੇ 'ਚ ਹੀ ਦਰਗਾਹ ਤੱਕ ਜਾਂਦੇ ਆ। ਤੇ ਉਹ ਇੱਕ ਸਿੱਖ ਫਿਰ ਬੋਲ ਪਿਆ ਸੀ ਨਾ, ਜਿਹਦਾ ਨਾਂ ਇਤਿਹਾਸ 'ਚ ਆਇਆ ਹੈ ਸੁੰਦਰ, ਕਿ ਮੈਂ ਤੇ ਚਾਰ ਪਹਿਰਾਂ 'ਚ ਜਾ ਸਕਦਾ, ਚਾਰ ਪੈਰ। ਤੇ ਦੂਸਰਾ ਸਿੱਖ ਬੋਲ ਪਿਆ ਸੀ ਜਿਹਦਾ ਨਾਂ ਇਤਿਹਾਸ 'ਚ ਆਇਆ ਲਾਲਾ, ਮੈਂ ਦੋ ਪੈਰਾਂ 'ਚ ਜਾ ਸਕਦਾ। ਤੀਸਰਾ ਸਿੱਖ ਬੋਲ ਪਿਆ ਸੀ ਮਈਆ, ਮੈਂ ਇੱਕ ਪੈਰ ਜਾ ਸਕਦਾ। ਤੇ ਚੌਥਾ ਸਿੱਖ ਬੋਲ ਪਿਆ ਸੀ ਨਿਹਾਲਾ, ਕਿ ਮੈਂ ਇੱਕ ਨਿਮਖ 'ਚ ਜਾ ਸਕਦਾ। ਆਖੋ ਸਤਨਾਮ। ਨਿਮਖ ਕਿੰਨਾ ਕੁ ਸਮਾਂ, ਅੱਖ ਝਪਕਣ। ਉਹ ਫਿਰ ਜਦੋਂ ਨਿਮਖ ਕਿਹਾ ਤਾਂ ਗੁੱਸਾ ਆ ਗਿਆ, ਪੋਥੀ ਬੰਦ ਕਰਤੀ। ਗੁਰੂ ਹਰਗੋਬਿੰਦ ਸਾਹਿਬ ਕੋਲ ਚਲੇ ਗਏ ਉਹ ਪੰਡਤ ਜੀ, ਮੈਂ ਕਥਾ ਨਹੀਂ ਕਰਨੀ, ਪੁਰਾਣਾਂ 'ਚ ਲਿਖਿਆ ਕਿ ਸਾਲ ਲੱਗਦਾ ਦਰਗਾਹ 'ਚ ਜਾਂਦੇ ਆ, ਤੇ ਤੁਹਾਡੇ ਇੱਕ ਸਿੱਖ ਨੇ ਕਿਹਾ ਚਾਰ ਪੈਰ, ਇੱਕ ਨੇ ਦੋ, ਇੱਕ ਨੇ ਇੱਕ ਪੈਰ, ਉਹ ਤੇ ਮੈਂ ਜਰਦਾ ਜਾਂਦਾ ਸਾਂ, ਤੇ ਇੱਕ ਨੇ ਕਿਹਾ ਨਿਮਖ 'ਚ ਜਾ ਸਕਦਾ ਮੈਂ। ਛੇਵੇਂ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਗੁਰਦਾਸ ਜੀ ਤੁਹਾਡੀ ਗੱਲ ਦਾ ਜਵਾਬ ਦੇਣਗੇ। ਭਾਈ ਗੁਰਦਾਸ ਜੀ ਨੂੰ ਜਦੋਂ ਉਸ ਪੰਡਤ ਜੀ ਨੇ ਗੁੱਸੇ ਵਿੱਚ ਗੱਲ ਰੱਖੀ ਤੇ ਭਾਈ ਗੁਰਦਾਸ ਜੀ ਦਾ ਕੀ ਜਵਾਬ ਸੀ? ਪੰਡਤ ਜੀ ਤੁਸੀਂ ਵੀ ਠੀਕ ਕਹਿੰਦੇ ਹੋ, ਸਿੱਖ ਵੀ ਠੀਕ ਕਹਿੰਦੇ। ਆਖੋ ਸਤਨਾਮ। ਮਹਾਰਾਜ ਜੀ ਇਹ ਕਿਵੇਂ?
ਭਾਈ ਗੁਰਦਾਸ ਜੀ ਕਹਿੰਦੇ ਨੇ ਜੋ ਪੁਰਾਣਾਂ 'ਚ ਲਿਖਿਆ ਉਹ ਕਿਹਦਾ ਲਿਖਿਆ? ਜਿਹੜਾ ਜ਼ਿੰਦਗੀ 'ਚ ਇੱਕ ਤੇ ਸਿਦਕ ਨਹੀਂ ਰੱਖਦਾ, ਕਈ ਬੇੜੀਆਂ 'ਚ ਪੈਰ ਰੱਖਦਾ, ਉਹਨੂੰ ਸਾਲ ਲੱਗਦਾ ਹੀ ਏ। ਆਖੋ ਸਤਨਾਮ। ਤੇ ਜਿਹਨੇ ਚਾਰ ਪੈਰ ਕਹੇ ਸਿਦਕ ਘਾਟੇ, ਦੋ ਪੈਰ ਕਹੇ ਸਿਦਕ ਘਾਟੇ, ਇੱਕ ਪੈਰ ਕਿਹਾ ਸਿਦਕ ਹੋਰ ਘਾਟੇ, ਜਿਹਨੇ ਇੱਕ ਨਿਮਖ ਕਿਹਾ ਨਾ, ਉਹਦਾ ਇੰਨਾ ਕੁ ਸਿਦਕ ਏ ਗੁਰੂ ਤੇ ਕਿ ਜਿੱਥੇ ਸਿਦਕ ਹੋਵੇ ਉੱਥੇ ਅਸੰਭਵ ਵੀ ਸੰਭਵ ਬਣ ਜਾਂਦਾ ਹੈ। ਆਖੋ ਸਤਨਾਮ। ਸਿਦਕ ਇੰਨੀ ਵੱਡੀ ਦਾਤ ਜੇ, ਸਿਦਕ, ਗੁਰੂ ਤੇ ਸਿਦਕ ਹੋਣਾ। ਅਰਦਾਸ ਕਰੋ ਇਹ ਸਿਦਕ ਦੀ ਦਾਤ ਝੋਲੀ 'ਚ ਪਵੇ। ਸਿਦਕ ਦਾ ਗੁਣ ਇਹ ਅਸੰਭਵ ਨੂੰ ਵੀ ਸੰਭਵ ਬਣਾ ਦਿੰਦਾ ਹੈ। ਸਿਦਕ ਸਿਦਕ ਜਿਹੜਾ ਅਸੰਭਵ ਨੂੰ ਸੰਭਵ ਬਣਾਉਂਦਾ ਹੈ। ਸਿਦਕ ਜਿਹਦੇ ਕੋਲ ਉਹ ਸੰਘਰਸ਼ ਜਾਰੀ ਰੱਖਦਾ ਹੈ। ਜਿਹਦੇ ਕੋਲ ਸਿਦਕ ਹੈ ਗੁਰੂ ਪਿਆਰਿਓ, ਉਹਦੇ ਅੰਦਰ ਇੱਕ ਬਲ ਪੈਦਾ ਹੋ ਜਾਂਦਾ ਹੈ। ਮੈਂ ਇਤਿਹਾਸ ਪੜ੍ਹ ਰਿਹਾ ਸੀ, ਜਿਹੜੇ ਤਿੰਨ ਸਿੱਖ ਗੁਰੂ ਤੇਗ ਬਹਾਦਰ ਜੀ ਦੇ ਨਾਲ ਗਏ ਨੇ, ਤੁਹਾਨੂੰ ਪਤਾ ਹੋਏਗਾ ਕਿ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਤਿੰਨਾਂ ਨੂੰ ਸ਼ਹੀਦ ਕੀਤਾ ਗਿਆ। ਆਖੋ ਸਤਨਾਮ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ, ਧਿਆਨ ਦੇਣਾ। ਭਾਈ ਸਤੀ ਦਾਸ ਜੀ ਨੂੰ ਰੂੰ 'ਚ ਲਵੇਟ ਕੇ ਸਾੜਿਆ ਗਿਆ। ਭਾਈ ਦਿਆਲਾ ਜੀ ਨੂੰ ਦੇਗ 'ਚ ਉਬਾਲਿਆ ਗਿਆ। ਇੱਕ ਵਾਰੀ ਗੱਜ ਕੇ ਆਖੋ ਸਤਨਾਮ। ਮੈਨੂੰ ਦੱਸੋ, ਹੈ ਤੇ ਸਰੀਰ ਹੀ, ਸਾਨੂੰ ਮਾੜੀ ਜਿਹੀ ਤੀਲੀ ਲੱਗ ਜੇ ਕੀ ਹਾਲ ਹੈ। ਹੁਣ ਜੇ ਉਹਨਾਂ ਨੂੰ ਮੰਗ ਪੁੱਛਦੇ ਨੇ ਕੋਈ ਮੰਗ, ਤੇ ਭਾਈ ਮਤੀ ਦਾਸ ਇਹੋ ਹੀ ਕਹਿੰਦੇ ਨੇ ਵੀ ਆਰਾ ਉਦੋਂ ਸ਼ੁਰੂ ਕਰਿਓ ਜਪਜੀ ਸਾਹਿਬ ਦਾ ਪਾਠ। ਆਖੋ ਸਤਨਾਮ। ਕੋਈ ਮੰਗ ਕਹਿੰਦੇ ਜਦੋਂ ਆਰੇ ਨਾਲ ਮੈਨੂੰ ਚੀਰੋ, ਮੇਰਾ ਮੁਖ ਜਿਹੜਾ ਨਾ ਗੁਰੂ ਤੇਗ ਬਹਾਦਰ ਜੀ ਵੱਲ ਕਰ ਦੇਣ। ਆਖੋ ਸਤਨਾਮ। ਹੁਣ ਤਿਆਰੀ ਹੈ ਆਰੇ ਦੀ, ਇਹ ਅੰਦਰ ਬਲ ਹੈ, ਧਿਆਨ ਦੇਣਾ। ਸਿਦਕ ਨਾਲ ਇੱਕ ਬਲ ਪੈਦਾ ਹੁੰਦਾ, ਬਲ। ਹੁਣ ਉਹ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਭਾਈ ਮਤੀ ਦਾਸ, ਇਹਨਾਂ ਨੇ ਤੇ ਪੁੱਛ ਲਿਆ ਮੰਗ, ਮੈਂ ਵੀ ਤੈਨੂੰ ਪੁੱਛਦਾ, ਦੱਸ ਕੁਝ ਮੰਗਣਾ ਹੀ। ਤੇ ਫਿਰ ਕੀ ਕਹਿੰਦਾ, ਮਹਾਰਾਜ ਕਿਰਪਾ ਕਰੋ ਜਦੋਂ ਆਰਾ ਸ਼ੁਰੂ ਹੋਵੇ, ਆ ਜਿਹੜੀ ਲਹੂ ਦੀ ਪਹਿਲੀ ਛਿੱਟ ਤੁਹਾਡੇ ਚਰਨਾਂ 'ਚ ਹਾਜ਼ਰੀ ਲਾਵੇ। ਆਖੋ ਸਤਨਾਮ। ਆ ਸਿਦਕ ਹੈ ਨਾ, ਗੁਰੂ ਗੁਰੂ ਗੁਰ ਕਰ ਮਨ ਮੋਰ, ਤੇ ਗੁਰੂ ਬਿਨਾ ਮੈਂ ਨਾਹੀ ਹੋਰ। ਖਾਲਸਾ ਜੀ, ਮੈਂ ਤੇ ਇੱਥੋਂ ਤੱਕ ਪੜ੍ਹਿਆ, ਕੋਈ ਮੰਨੇ ਤੇ ਭਾਵੇਂ ਨਾ ਮੰਨੇ।
ਕਹਿੰਦੇ ਤਨ ਆਰੇ ਨਾਲ ਦੋ ਫਾੜ ਹੋ ਗਿਆ ਸੀ ਤੇ ਤਾਂ ਵੀ ਨਾ ਉਹ ਖੀਰਲੀਆਂ ਪੰਕਤੀਆਂ ਦੀ ਆਵਾਜ਼ ਦੋਵੇਂ ਬੰਨਿਓਂ ਆ ਰਹੀ ਸੀ, ਜਿੰਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ। ਧਿਆਨ ਦੇਣਾ, ਸਿਦਕ ਨਾਲ ਇੱਕ ਬਲ ਪੈਦਾ ਹੁੰਦਾ ਜਿਹੜਾ ਤੁਹਾਨੂੰ ਨਿੱਕੀ ਨਿੱਕੀ ਜਗ੍ਹਾ ਦੇ ਉੱਤੇ ਕਲਪਨਾ 'ਚ ਨਹੀਂ ਪੈਣ ਦਿੰਦਾ। ਸਿਦਕ ਨਾਲ ਇੱਕ ਬਲ ਪੈਦਾ ਹੁੰਦਾ ਜਿਹੜੀ ਨਿੱਕੀ ਮੋਟੀ ਘਬਰਾਹਟ ਨਹੀਂ ਹੋਣ ਦਿੰਦਾ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।